ਅਗਲੀ ਖਬਰ ਵੱਲ ਚਲੀਏ। ਪਹਿਲੀ ਵਾਰੀ ਆਸਟਰੀਆ ਦੇ ਵਿੱਚ ਦਸਤਾਰਧਾਰੀ ਸਿੱਖ ਉੱਥੇ ਦੀ ਜਿਹੜੀ ਮੈਂਬਰ ਪਾਰਲੀਮੈਂਟ ਆ, ਉਹਦੀ ਇਲੈਕਸ਼ਨ ਲੜਨ ਜਾ ਰਿਹਾ ਹੈਗਾ। ਗੁਰਦਿਆਲ ਸਿੰਘ ਬਾਜਵਾ ਇਕਵੰਜਾ ਸਾਲਾਂ ਦੇ ਆ। ਆਸਟਰੀਆ ਨੈਸ਼ਨਲ ਕੌਂਸਲ ਦੀ ਜਿਹੜੀ ਨਵੀਂ ਇਲੈਕਸ਼ਨ ਹੋਣੀ ਹੈਗੀ ਆ, ਉਹਦੇ ਵਿੱਚ ਉਹ Social Democratic Party of Austria ਉਸ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ ਵੱਲੋਂ ਰਨ ਕਰਨ ਜਾ ਰਿਹਾ ਆ। ਆਪਣਾ ਏਰੀਆ ਜਿਹੜਾ ਉਹਨਾਂ ਦਾ ਹੈਗਾ, ਬਰੂਕ ਐਂਡਰ ਲੈਥਾ ਕਰਕੇ ਕਨਸਟੀਚੁਐਂਸੀ ਆ। ਕਹਿੰਦੇ ਵੀ ਗੁਰਦਿਆਲ ਸਿੰਘ ਬਾਜਵਾ ਸਿਰਫ ਸੱਤਾਂ ਸਾਲਾਂ ਦੇ ਸੀ ਜਦੋਂ ਆਸਟਰੀਆ ਦੇ ਵਿੱਚ ਮੂਵ ਹੋ ਗਏ ਤੇ ਉੱਥੇ ਇਸ ਟਾਈਮ ਰਹਿ ਰਹੇ ਆ। ਰਾਈਟ now ਵੀ ਉਹ ਸਿਟੀ ਕਾਉਂਸਲਰ ਹੈਗੇ ਆ ਡਿਊਚ ਬੈਗਰਾਮ ਏਰੀਏ ਦੇ ਵਿੱਚ ਤੇ ਡਿਪਟੀ ਚੇਅਰਮੈਨ ਹੈਗੇ ਟਰਾਂਸਪੋਰਟ ਤੇ ਟ੍ਰੈਫਿਕ ਦੇ ਵਿਆਨਾ ਚੈਂਬਰ ਆਫ ਕਮਰਸ ਦੇ। ਉਹ ਕਹਿੰਦੇ ਆ ਵੀ ਮੈਂ ਆਪਣੀ ਸਾਰੀ ਲਾਈਫ ਪਬਲਿਕ ਸਰਵਿਸ ਦੇ ਲਈ ਲਾਈ ਆ। ਤੇ ਸਰੋਤਿਆਂ ਨੂੰ ਦੱਸਦੇ ਜਾਈਏ, ਆਸਟਰੀਆ ਦੇ ਵਿੱਚ ਹਜੇ ਵੀ ਕਾਫੀ ਜ਼ਿਆਦਾ ਡਿਸਕ੍ਰਿਮੀਨੇਸ਼ਨ ਹੈਗੀ ਆ। ਦਸਤਾਰਧਾਰੀ ਸਿੱਖ, ਉਹ ਕਹਿੰਦੇ ਵੀ ਜੇ ਮੈਂ ਜਿੱਤਦਾ ਆ, ਇਹ ਇੱਕ ਤਰ੍ਹਾਂ ਦੇ ਨਾਲ ਪੂਰੀ ਹਿਸਟਰੀ ਬਣੂਗੀ ਵੀ ਪਹਿਲੀ ਵਾਰੀ ਆਸਟਰੀਆ ਦੇ ਵਿੱਚ ਇੱਕ ਦਸਤਾਰਧਾਰੀ ਸਿੱਖ ਜਿਹੜਾ ਆ ਉੱਥੇ ਦਾ ਇਲੈਕਟਡ ਮੈਂਬਰ ਪਾਰਲੀਮੈਂਟ ਹੋਊਗਾ।
ਜੀ, ਜਰਮਨ ਉੱਥੇ ਬੋਲੀ ਜਾਂਦੀ, ਵੀਲ ਗਲਕ ਗੁੱਡ ਲੱਕ ਜਿਹੜਾ ਆਪਾਂ ਉਸ ਨੂੰ ਗੁਰਦਿਆਲ ਸਿੰਘ ਹੋਣਾ ਨੂੰ ਕਹਿੰਦੇ ਆ ਵੀ ਚਲੋ ਹੋਪਫੁਲੀ ਉੱਥੋਂ ਦੇ ਲੋਕਾਂ ਦੇ ਲਈ ਜਿਹੜਾ ਉਹ ਬੈਟਰ ਜਿਹੜਾ ਉਹ ਸਾਬਤ ਹੋਣ। ਟਰੰਪ ਹੁਣਾਂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਵਾਲਾ ਜਿਹੜਾ ਦੂਜਾ ਅਸੈਸੀਨੇਸ਼ਨ ਅਟੈਂਪਟ ਸੀ, ਉਸ ਦਾ ਜਿਹੜਾ ਰਾਇਨ ਰੂਥ ਦਾ ਮੁੰਡਾ ਆ, ਉਸ ਨੂੰ ਵੀ ਕਹਿੰਦੇ ਵੀ ਗ੍ਰਿਫਤਾਰ ਕਰ ਲਿਆ ਗਿਆ ਆ। ਇਸ ਦੇ ਉੱਤੇ ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਕਹਿੰਦੇ ਵੀ ਸੈਂਕੜੇ ਹੀ ਜਿਹੜੀਆਂ ਫਾਈਲਸ ਆ ਚਾਈਲਡ ਪੋਰਨੋਗ੍ਰਾਫੀ ਦੀਆਂ, ਔਰਨ ਰੂਥ, ਰਾਇਨ ਰੂਥ ਦੇ ਜਿਹੜਾ ਮੁੰਡਾ ਆ, ਉਸ ਦੇ ਕਹਿ ਲਓ ਵੀ ਕੰਪਿਊਟਰ ਤੋਂ, ਉਹਦੇ ਫੋਨ ਤੋਂ ਜਿਹੜੀਆਂ ਉਹ ਮਿਲੀਆਂ ਹੈਗੀਆਂ ਆ। ਸੋ ਕਹਿੰਦੇ ਵੀ ਸੈਕਿੰਡ ਅਪੈਰੈਂਟ ਅਸੈਸੀਨੇਸ਼ਨ ਅਟੈਂਪਟ ਸੀਗੀ ਡੋਨਲਡ ਟਰੰਪ ਹੁਣਾਂ ਦੀ ਲਾਈਫ ਦੇ ਉੱਤੇ, ਜਿੱਥੇ ਉਹ ਕਹਿੰਦੇ ਵੀ ਰੁੱਖ 'ਚ ਚੜ੍ਹ ਕੇ ਕਈ ਘੰਟੇ ਜਿਹੜਾ ਉਹ ਬੈਠਾ ਰਿਹਾ ਤੇ ਇਵੈਂਚੁਅਲੀ ਉਹਨੇ ਡੇਢ ਲੱਖ ਤੱਕ ਡਾਲਰ ਤੱਕ ਦੀ ਸੁਪਾਰੀ ਤੱਕ ਵੀ ਜਿਹੜੀ ਬਾਅਦ 'ਚ ਚਿੱਠੀ ਦੇ ਜ਼ਰੀਏ ਜਿਹੜੀ ਉਹ ਦਿੱਤੀ ਹੋਈ ਹੈਗੀ ਆ। ਸੋ ਇਨਵੈਸਟੀਗੇਟਰਸ ਨੇ ਕਹਿੰਦੇ ਵੀ ਉਹਨਾਂ ਨੂੰ ਚਾਈਲਡ ਪੋਰਨੋਗ੍ਰਾਫੀ ਜਿਹੜੀਆਂ ਉਹ ਮਿਲੀਆਂ ਜਦ ਰਾਇਨ ਰੌਥ ਦਾ ਇੱਕ ਘਰ ਦੀ ਤਲਾਸ਼ੀ ਜਿਹੜੀ ਉਹ ਲੈ ਰਹੇ ਸੀਗੇ ਤੇ ਔਰਨ ਰਾਊਥ ਦੇ ਰੈਜ਼ੀਡੈਂਟ, ਜੋ ਕਿ ਗਿਲਫੋਰਡ ਕਾਉਂਟੀ ਨਾਰਥ ਕੈਰੋਲੀਨਾ ਚ ਪੈਂਦਾ ਆ, ਉਸ ਮਾਮਲੇ ਦੇ ਵਿੱਚ ਹੀ ਕਹਿੰਦੇ ਵੀ ਇਸ ਦੇ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ। ਜਿਹੜੀ ਛਾਪੇਮਾਰੀ ਜਿਹੜੀ ਹੋਈ ਤੇ ਉੱਥੋਂ ਇਹ ਚੀਜ਼ਾਂ ਜਿਹੜੀਆਂ ਉਹ ਲੱਭੀਆਂ ਹੈਗੀਆਂ ਆ। ਸੋ ਪਿਓ ਪੁੱਤ ਦੋਨੋਂ ਹੀ ਇਸ ਪਾਸੇ ਵੱਲ ਨੂੰ ਸੀਗੇ, ਇੱਕ ਤਾਂ ਪ੍ਰੈਜ਼ੀਡੈਂਟ ਨੂੰ ਮਾਰਨ ਨੂੰ ਫਿਰਦਾ ਸੀ ਤੇ ਇੱਕ ਦੇਖੋ ਹੋਰ ਵੀ ਜਿਹੜੇ ਘਿਨਾਉਣੇ ਕੰਮ ਜਿਹੜਾ ਉਹ ਕਰੀ ਜਾ ਰਿਹਾ ਸੀ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਜਿਹੜੀ ਅਸੈਸੀਨੇਸ਼ਨ ਅਟੈਂਪਟ ਪਹਿਲੀ ਵਾਰੀ ਹੋਈ ਆ, ਉਹਦੇ ਸੰਬੰਧ ਦੇ ਵਿੱਚ ਹੁਣ ਜਿਹੜੀ ਹੀਅਰਿੰਗ ਹੋਈ ਸੀ, ਜੋ ਕੁਝ ਆ ਰਿਹਾ ਆ, ਇਹਨਾਂ ਦਾ ਜਿਹੜਾ ਸੀਕ੍ਰੇਟ ਸਰਵਿਸ ਦਾ ਕਾਫੀ ਜ਼ਿਆਦਾ ਜਿਹੜਾ ਆ ਜਲੂਸ ਨਿਕਲਿਆ ਹੈਗਾ। ਕਹਿੰਦੇ ਪਈ ਸੀਕ੍ਰੇਟ ਸਰਵਿਸ ਏਜੰਟ ਇੰਨਾ ਐਕਸਪੀ ਇਨਐਕਸਪੀਰੀਅੰਸ ਹੈਗਾ, ਉਹਨੂੰ ਐਕਸਪੀਰੀਅੰਸ ਹੀ ਨਹੀਂ ਸੀ ਜਿਹੜਾ ਡਰੋਨ ਚਲਾ ਰਿਹਾ ਸੀ। ਸਿਰਫ ਇੱਕ ਘੰਟੇ ਪਹਿਲਾਂ ਕਹਿੰਦਾ ਉਹਨੂੰ ਜਿਹੜੀ ਟ੍ਰੇਨਿੰਗ ਦਿੱਤੀ ਗਈ ਸੀ ਤੇ ਉਸ ਨੇ ਉਸ ਸਮੇਂ ਦੇ ਦੌਰਾਨ ਕੰਪਨੀ ਦੇ ਅੱਠ ਸੌ ਨੰਬਰ ਤੇ ਵੀ ਕਾਲ ਕੀਤੀ ਵੀ ਮੈਂ ਇਹਨੂੰ ਕਿਸ ਤਰ੍ਹਾਂ ਜਿਹੜਾ ਫਿਕਸ ਕਰ ਸਕਦਾ ਹਾਂ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੇ ਇਨਐਕਸਪੀਰੀਅੰਸਡ ਬੰਦੇ ਨੂੰ ਉਹਨਾਂ ਨੇ ਉੱਥੇ ਲਾਇਆ ਹੋਇਆ ਸੀ। ਸੋ ਇਹ ਜਿਹੜੀ ਸਾਰੀ ਹੀਅਰਿੰਗ ਹੋਈ ਆ, ਉਹਦੇ ਵਿੱਚ ਕਾਫੀ ਜਿਹੜਾ ਉਹਨਾਂ ਨੇ ਜਿਹੜਾ ਇਹ ਰਿਜ਼ਲਟਸ ਆਏ ਆ, ਜਿਹਦੇ ਵਿੱਚ ਇਹ ਕਿਹਾ ਗਿਆ ਵੀ ਕਲੀਅਰਲੀ ਡਿਫਾਈਨ ਨਹੀਂ ਕੀਤਾ ਗਿਆ ਇੰਡੀਵਿਜੂਅਲਸ ਨੂੰ ਕਿਹਦੀ ਕਿਹਦੀ ਰਿਸਪੌਂਸਿਬਿਲਟੀ ਆ ਪਲਾਨਿੰਗ ਤੇ ਸਿਕਿਉਰਿਟੀ ਦੀ। ਜੋ ਏਜੀਆਰ ਬਿਲਡਿੰਗ ਆ, ਉਹਨੂੰ ਇਫੈਕਟਿਵਲੀ ਕਵਰ ਨਹੀਂ ਕੀਤਾ ਗਿਆ ਜਿੱਥੇ ਉਹ ਬੰਦਾ ਚੜ੍ਹ ਕੇ ਜਿਹਨੇ ਗੋਲੀ ਚਲਾਈ ਸੀ। ਕਮਿਊਨੀਕੇਸ਼ਨ ਇਨਇਫੈਕਟਿਵ ਸੀ, ਕੋਆਰਡੀਨੇਸ਼ਨ ਸਟੇਟ ਤੇ ਲੋਕਲ ਲਾ ਐਨਫੋਰਸਮੈਂਟ ਦੇ ਵਿੱਚ ਕਹਿੰਦੇ ਇਨਇਫੈਕਟਿਵ ਸੀਗੀ ਕਮਿਊਨੀਕੇਸ਼ਨ, ਕੋਈ ਹੈ ਹੀ ਨਹੀਂ ਸੀ ਚੱਜ ਦੇ ਨਾਲ। ਸੀਕ੍ਰੇਟ ਸਰਵਿਸ ਨੇ ਡਿਨਾਈ ਕੀਤਾ ਆ ਵੀ ਸਾਨੂੰ ਐਡੀਸ਼ਨਲ ਹੈਲਪ ਜਾਂ ਐਡੀਸ਼ਨਲ ਐਸੈਟਸ ਚਾਹੀਦੇ ਹੈਗੇ ਆ ਇਸ ਜੋ ਉੱਥੇ ਉਹਨਾਂ ਨੇ ਆਪਣਾ ਭਾਸ਼ਣ ਕਰਨਾ ਸੀ ਉਹਦੇ ਦੌਰਾਨ ਪੂਰੀ ਜਿਹੜੀ ਸਿਕਿਉਰਿਟੀ ਦੇਣ ਦੇ ਲਈ। ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਸਟੇਜ ਦੇ ਉੱਤੇ ਉਹ ਬਚਾਉਣ ਦੇ ਵਿੱਚ ਉਹਨਾਂ ਦਾ ਫੇਲ ਹੋਏ ਹੈਗੇ ਆ, ਇਹਦੇ ਵਿੱਚ ਇਹ ਉਹਨਾਂ ਨੇ ਦੱਸਿਆ ਹੈਗਾ। ਸੋ ਇਹ ਜਿਹੜੀ ਰਿਪੋਰਟ ਆਈ ਆ, ਗਵਰਨਮੈਂਟਲ ਅਫੇਅਰਸ ਰਿਪੋਰਟ, ਜੋ ਕੀ ਫੇਲਿਅਰਸ ਆ, ਜਿਹਦੇ ਵਿੱਚ Senate Committee on Homeland Security ਤੇ ਗਵਰਨਮੈਂਟ ਅਫੇਅਰਸ ਨੇ ਇਹ ਜੋ ਮੈਂ ਤੁਹਾਡੇ ਨਾਲ ਪੁਆਇੰਟ ਦੱਸੇ ਆ, ਉਹ ਉਹਨਾਂ ਨੇ ਕੱਢੇ ਹੈਗੇ ਆ। ਇਹ ਜੋ ਪਹਿਲੀ ਅਸੈਸੀਨੇਸ਼ਨ ਅਟੈਂਪਟ ਆ, ਉਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਉੱਤੇ ਕੀਤੀ ਗਈ ਸੀ। ਉਸ ਦੇ ਦੌਰਾਨ ਜਿਹੜੀ ਜਿਹੜੀਆਂ ਖਾਮੀਆਂ ਆਈਆਂ, ਉਹ ਇਸ ਰਿਪੋਰਟ ਦੇ ਵਿੱਚ ਪੇਸ਼ ਕੀਤੀਆਂ ਗਈਆਂ, ਤਾਂ ਮੇਨ ਮੈਂ ਤੁਹਾਨੂੰ ਜਿਹੜੀਆਂ ਦੱਸੀਆਂ ਹੈਗੀਆਂ।
ਜੀ, ਕੱਲ ਜਿਹੜੇ ਰਾਸ਼ਟਰਪਤੀ ਡੋਨਲਡ ਟਰੰਪ ਆ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਸੀ, ਕਹਿੰਦਾ ਵੀ ਮੇਰੀ ਜਾਨ ਨੂੰ ਬਹੁਤ ਵੱਡਾ ਜਿਹੜਾ ਖਤਰਾ ਆ, ਥ੍ਰੈਟ ਆ, ਧਮਕੀਆਂ ਜਿਹੜੀਆਂ ਈਰਾਨ ਵੱਲੋਂ ਜਿਹੜੀਆਂ ਆ ਰਹੀਆਂ। ਯੂ ਐਸ ਦੀ ਕਹਿੰਦੇ ਵੀ ਪੂਰੀ ਮਿਲਟਰੀ ਵਾਚ ਕਰ ਰਹੀ ਆ, ਵੇਟ ਕਰ ਰਹੀ ਆ, ਤੇ ਕਹਿੰਦੇ ਵੀ ਜਿਹੜੇ ਈਰਾਨ ਨੇ ਆਲਰੇਡੀ ਮੂਵ ਕੀਤੇ ਸੀਗੇ, ਉਹ ਵਰਕ ਨਹੀਂ ਜਿਹੜੇ ਹੋਏ ਤੇ ਉਹ ਦੁਬਾਰਾ ਟਰਾਈ ਜਿਹੜੀ ਉਹ ਕਰ ਸਕਦੇ ਆ। ਕਹਿੰਦੇ ਵੀ ਮੈਂ ਇਸ ਮੌਕੇ ਬਹੁਤ ਹੀ ਜ਼ਿਆਦਾ ਲੋਕਾਂ ਦੇ ਵਿੱਚ, ਗਨਸ ਦੇ ਵਿੱਚ ਤੇ ਵੈਪਨਸ ਦੇ ਨਾਲ ਸਰਾਊਂਡਡ ਆ, ਘਿਰਿਆ ਆ, ਜਿੰਨਾ ਮੈਂ ਪਹਿਲੋਂ ਦੇਖਿਆ ਸੀ ਉਹਦੇ ਨਾਲੋਂ ਵੀ ਜ਼ਿਆਦਾ। ਕਹਿੰਦਾ ਮੈਂ ਹੁਣ ਕਾਂਗਰਸ ਦਾ ਧੰਨਵਾਦ ਵੀ ਕਰਦਾ ਆ ਜਿਨ੍ਹਾਂ ਨੇ ਯੂਨੈਨਿਮਸਲੀ ਅਪਰੂਵ ਕੀਤੀ ਆ ਹੋਰ ਮਨੀ ਸੀਕ੍ਰੇਟ ਸਰਵਿਸ ਨੂੰ। ਕਹਿੰਦੇ ਵੀ ਜ਼ੀਰੋ ਨੋ ਵੋਟ ਸੀਗੀਆਂ, ਸੋ ਬਾਈਪਾਰਟੀਜ਼ਨ ਤਰੀਕੇ ਦੇ ਨਾਲ ਸੀਕ੍ਰੇਟ ਸਰਵਿਸ ਨੂੰ ਜਿਹੜੀ ਐਡੀਸ਼ਨਲ ਫੰਡਿੰਗ ਆ ਉਹ ਪ੍ਰਦਾਨ ਜਿਹੜੀ ਉਹ ਕੀਤੀ ਗਈ ਆ। ਕਹਿੰਦੇ ਵੀ ਇਹ ਵੇਖਣ ਨੂੰ ਚੰਗਾ ਲੱਗ ਰਿਹਾ ਵੀ ਰਿਪਬਲਿਕਨਸ ਤੇ ਡੈਮੋਕ੍ਰੇਟ ਕਿਸੇ ਇੱਕ ਚੀਜ਼ ਦੇ ਉੱਤੇ ਇਕੱਠੇ ਜਿਹੜੇ ਆ ਉਹ ਹੋ ਰਹੇ ਆ। ਤੇ ਕਹਿੰਦੇ ਵੀ ਸਾਬਕਾ ਪ੍ਰੈਜ਼ੀਡੈਂਟ ਦੇ ਉੱਤੇ ਜਿਹੜਾ ਅਟੈਕ ਆ, ਉਹ ਅਟੈਕਰ ਦੀ ਇੱਕ ਉਹਦੇ ਲਈ ਉਹ ਡੈਥ ਵਿਸ਼ ਸਾਬਤ ਜਿਹੜਾ ਉਹ ਹੋਵੇਗਾ।
ਅਗਲੀ ਖਬਰ ਇਮੀਗ੍ਰੇਸ਼ਨ ਦੇ ਨਾਲ ਆ, ਆਪਾਂ ਇੱਕ ਦੋ ਖਬਰਾਂ ਸਾਂਝੀਆਂ ਕਰਾਂਗੇ, ਫਿਰ ਸਰੋਤਿਆਂ ਤੋਂ ਛੁੱਟੀ ਲਵਾਂਗੇ।
ਇਮੀਗ੍ਰੇਸ਼ਨ ਨੰਬਰ ਵਨ ਇਸ਼ੂ ਆ ਯੂ ਐਸ ਏ the election ਦੇ ਵਿੱਚ। ਕਮਲਾ ਹੈਰਿਸ ਹੁਣੀ ਇਸ ਸ਼ੁੱਕਰਵਾਰ ਨੂੰ ਐਰੀਜ਼ੋਨਾ ਦੇ ਬਾਰਡਰ ਤੇ ਪਹੁੰਚ ਰਹੇ ਹੈਗੇ ਆ। ਪਰ ਜੇ ਯੂਰਪ ਦੀ ਗੱਲ ਕਰਦੇ ਜਾਈਏ, ਉੱਥੇ ਵੀ ਬਹੁਤ ਐਂਟੀ ਇਮੀਗ੍ਰੇਸ਼ਨ ਵੇਵ ਚੱਲ ਰਹੀ ਹੈਗੀ ਆ। ਜੋ ਹਾਲਤ ਉੱਥੇ ਬਣੇ ਹੋਏ ਹੈਗੇ ਆ ਅ, ਜਰਮਨੀ 'ਚ, ਇੰਗਲੈਂਡ 'ਚ ਤੇ ਫਰਾਂਸ 'ਚ, ਅ, ਤੇ ਕਾਫੀ ਜ਼ਿਆਦਾ ਲੋਕਾਂ ਤੇ ਗੁੱਸਾ ਹੈਗਾ। ਫਰਾਂਸ ਦੇ ਵਿੱਚ ਇੱਕ ਮੋਰਾਕੋ ਦਾ ਰਹਿਣ ਵਾਲਾ ਬੰਦਾ, ਉਸ ਨੇ ਇੱਕ ਸਟੂਡੈਂਟ ਬੱਚੀ ਜਿਹੜੀ ਉੱਨੀ ਸਾਲਾਂ ਦੀ ਆ, ਉਹਦਾ ਕਤਲ ਕਰ ਦਿੱਤਾ। ਉਹ ਤੋਂ ਬਾਅਦ ਹੁਣ ਜਿਹੜੇ ਫਰਾਂਸ ਦੇ ਨਵੇਂ ਇੱਕ ਰਾਈਟ ਵਿੰਗ ਇੰਟੀਰੀਅਰ ਮਿਨਿਸਟਰ ਆ, ਉਹ ਕਹਿੰਦੇ ਵੀ ਮੈਂ ਪੂਰੀ ਦੀ ਪੂਰੀ ਤਰ੍ਹਾਂ ਜਿਹੜਾ ਆ ਇਮੀਗ੍ਰੇਸ਼ਨ ਦਾ ਲਾ ਚੇਂਜ ਕਰਨ ਜਾ ਰਿਹਾ ਆ। ਸੋ ਉੱਨੀ ਸਾਲਾਂ ਦੀ ਯੂਨੀਵਰਸਿਟੀ ਦੀ ਸਟੂਡੈਂਟ ਦਾ ਕਤਲ ਕਰਨ ਵਾਲਾ ਮੋਰਾਕੋ ਦਾ ਬੰਦਾ ਜਿਹੜਾ ਆ, ਉਸ ਨੂੰ ਸਵਿਟਜ਼ਰਲੈਂਡ 'ਚ ਜਾ ਕੇ ਫਰਾਂਸ ਦੀ ਪੁਲਿਸ ਨੇ ਅਰੈਸਟ ਵੀ ਕਰ ਲਿਆ। ਬਾਈ ਸਾਲਾਂ ਦਾ ਇਹ ਹੈਗਾ।
ਹੂੰ ਹੂੰ
ਕਹਿੰਦੇ ਵੀ ਇਹ ਪਹਿਲੀ ਵਾਰੀ ਨਹੀਂ ਇਹ ਕੀਤਾ ਇਦਾਂ, ਇਸ ਤੋਂ ਪਹਿਲਾਂ ਉਹ ਰੇਪ ਦੇ ਵਿੱਚ ਇਨਵੋਲਵ ਸੀ ਤੇ ਉਸ ਨੂੰ ਆਰਡਰ ਕੀਤਾ ਗਿਆ ਸੀ ਵੀ ਉਹ ਫਰਾਂਸ ਨੂੰ ਛੱਡ ਕੇ ਚਲੇ ਜਾਏ, ਅ, ਪਰ ਉਹ ਛੱਡ ਕੇ ਨਹੀਂ ਗਿਆ ਤੇ ਉਸ ਨੇ ਫਿਲਪਾਈਨ ਨਾਮ ਦੀ ਉੱਨੀ ਸਾਲਾਂ ਦੀ ਇੱਕ ਜਿਹੜੀ ਬੱਚੀ ਆ, ਉਸ ਦਾ ਸਟੂਡੈਂਟ ਸੀ ਯੂਨੀਵਰਸਿਟੀ ਦੀ, ਉਸ ਦਾ ਜਿਹੜਾ ਕਤਲ ਕਰ ਦਿੱਤਾ। ਅ, ਉੱਥੇ ਦੇ ਜਿਹੜੇ ਇੰਟੀਰੀਅਰ ਮਿਨਿਸਟਰ ਆ ਬਰੂਨੋ ਰੇਟਿਲੀਓ, ਅ, ਉਹਨਾਂ ਨੇ ਇਹ ਕਿਹਾ ਵੀ ਇਹ ਬਹੁਤ ਵੱਡਾ ਕ੍ਰਾਈਮ ਹੈਗਾ ਤੇ ਇੱਕ ਸਾਡੀ ਜਿਹੜੀ ਸਿਟੀਜ਼ਨ ਆ, ਅ, ਉੱਨੀ ਸਾਲਾਂ ਦੀ ਬੱਚੀ, ਉਸ ਦੀ ਲਾਈਫ ਇਸ ਨੇ ਲੈ ਲਈ ਹੈਗੀ ਆ। ਸੋ ਇਹਨੂੰ ਦੇਖਦੇ ਹੋਏ ਕਹਿੰਦੇ ਵੀ ਮੈਂ ਪੂਰੇ ਦਾ ਪੂਰਾ ਜਿਹੜਾ ਇਮੀਗ੍ਰੇਸ਼ਨ ਦਾ ਲਾਜ਼ ਹੈਗੇ ਆ, ਇਮੀਗ੍ਰੇਸ਼ਨ ਸਿਸਟਮ ਆ, ਉਹ ਫਰਾਂਸ ਦੇ ਵਿੱਚ ਚੇਂਜ ਕਰਨ ਜਾ ਰਿਹਾ ਆ, ਕਿਉਂਕਿ ਲੋਕਾਂ ਦਾ ਹੁਣ ਗੁੱਸਾ ਵੀ ਬਹੁਤ ਜ਼ਿਆਦਾ ਆ। ਸੋ ਇਸ ਨੂੰ ਦੇਖਦੇ ਹੋਏ, ਇਸ ਤੋਂ ਪਹਿਲਾਂ ਆਪਾਂ ਦੇਖਿਆ ਨੀਦਰਲੈਂਡ ਦੇ ਵਿੱਚ ਵੀ ਅ, ਉੱਥੇ ਦੇ ਜਿਹੜੀ ਨਵੀਂ ਇਲੈਕਟਡ ਪ੍ਰਾਈਮ ਮਿਨਿਸਟਰ ਆ, ਉਹਨੇ ਕਿਹਾ ਵੀ ਜੇ ਰਹਿਣਾ ਰਹੋ, ਨਹੀਂ ਤਾਂ ਸਾਡੇ ਲਾ ਜਿਹੜੇ ਤੁਹਾਨੂੰ ਫੋਲੋ ਕਰਨੇ ਪਊਗੇ, ਨਹੀਂ ਤਾਂ ਤੁਸੀਂ ਚਲੇ ਜਾਓ ਜਿੱਥੇ ਜਿੱਥੋਂ ਆਏ ਹੈਗੇ ਆ। ਸੋ ਯੂਰਪ ਦੇ ਵਿੱਚ ਜਿਹੜੀ ਕਾਫੀ ਵੇਵ ਆ, ਉਹ ਅ, ਉਲਟ ਚੱਲ ਰਹੀ ਹੈਗੀ ਆ, ਇਮੀਗ੍ਰੈਂਟਸ ਦੇ ਉਲਟ, ਇਮੀਗ੍ਰੇਸ਼ਨ ਦੇ ਉਲਟ।
ਹੂੰ ਜੀ ਬਿਲਕੁਲ। ਅ, ਸੋ ਅ, ਇਹ ਸਾਰਾ ਕੁਝ ਜਿਹੜਾ ਉਹ ਅ, ਚੱਲ ਰਿਹਾ ਉਧਰ। ਜਿਹੜਾ ਹਰਜੋਤ ਸਿੰਘ ਜੀ, ਸਮਾਂ ਵੀ ਹੁਣ ਪ੍ਰੋਗਰਾਮ ਦਾ ਜਿਹੜਾ ਉਹ ਅ, ਸਮਾਪਤ ਹੈਗਾ ਆ ਤੇ ਜਾਂਦੇ ਜਾਂਦੇ ਇੱਕ ਨਾਰਥ ਕੈਰੋਲੀਨਾ ਤੋਂ ਖਬਰ ਆ ਰਹੀ ਆ, ਕੋਸਟ ਦੇ ਉੱਤੇ ਕਹਿੰਦੇ ਵੀ ਅ, ਚਾਰ ਦਿਨਾਂ ਦੇ ਵਿੱਚ ਤੀਜਾ ਘਰ ਜਿਹੜਾ ਆ ਉਹ ਅ, ਡਿੱਗ ਗਿਆ ਹੈਗਾ। ਸੋ ਆਪਾਂ ਜਿੱਦਾਂ ਸ਼ੁਰੂਆਤ 'ਚ ਵੀ ਦੱਸਿਆ ਸੀਗਾ ਵੀ ਉੱਥੇ ਅ, ਉਹਨਾਂ ਇਲਾਕਿਆਂ ਦੇ ਵਿੱਚ ਉਸ ਵਾਲੇ ਪਾਸੇ ਅ, ਅ, ਜਿਹੜੇ ਹਰੀਕੇਨ ਦੀ ਸੰਭਾਵਨਾ ਹੈ, ਪਰ ਇਹ ਦੂਜੇ ਪਾਸੇ ਆ ਕੋਸਟ ਦੇ ਉੱਤੇ ਕਹਿੰਦੇ ਵੀ ਡੇਂਜਰਸ ਡੈਬਰੀ ਜਿਹੜੀ ਆ ਇਸ ਟਾਈਮ ਮਲਬਾ ਆ, ਉਹ ਸਮੁੰਦਰ ਦੇ ਵਿੱਚ ਤੈਰ ਰਿਹਾ ਆ ਤੈਰ ਰਿਹਾ ਆ ਤੇ ਸ਼ੋਰ ਦੇ ਉੱਤੇ ਆ ਕੇ ਜਿਹੜੇ ਕਾਲਮ ਹੁੰਦੇ ਜਿਨ੍ਹਾਂ ਦੇ ਉੱਤੇ ਘਰ ਟਿਕੇ ਆ, ਉਹਨਾਂ 'ਚ ਵੱਜ ਕੇ ਘਰਾਂ ਨੂੰ ਜਿਹੜਾ ਉਹ ਡੇਗ ਰਿਹਾ ਹੈਗਾ ਆ। ਸੋ Cape Hatteras National Seashore law enforcement rangers ਕਹਿੰਦੇ ਆ ਵੀ ਡੇਅਰ ਕਾਉਂਟੀ ਦੇ ਵਿੱਚ ਡਿਸਪੈਚ ਜਿਹੜੇ ਉਹ ਉੱਤੇ ਕੀਤੇ ਗਏ ਸੀ। ਸੋ ਪਿਛਲੇ ਚਾਰ ਦਿਨਾਂ ਦੇ ਵਿੱਚ ਤੀਜਾ ਘਰ ਅ, ਇਸ ਤਰੀਕੇ ਦੇ ਨਾਲ ਜਿਹੜਾ ਉਹ ਨਸ਼ਟ ਹੋ ਚੁੱਕਾ ਆ। ਸੋ ਮਲਬਾ ਕਹਿੰਦੇ ਵੀ ਬਹੁਤ ਜ਼ਿਆਦਾ ਇਸ ਟਾਈਮ ਸਮੁੰਦਰ ਚੋਂ ਬਾਹਰ ਆ ਰਿਹਾ ਤੇ ਬੜੇ ਖਤਰਨਾਕ ਢੰਗ ਦੇ ਨਾਲ ਲੋਕਾਂ ਦੇ ਘਰਾਂ ਦੇ ਉੱਤੇ ਜਿਹੜਾ ਉਸ ਦਾ ਕੰਸਰਨ ਜਿਹੜਾ ਉਹ ਬਣਿਆ ਪਿਆ ਹੈਗਾ।
ਜਾਂਦੇ ਜਾਂਦੇ ਵਾਈਟ ਵਾਟਰ ਟਾਊਨਸ਼ਿਪ ਓਹਾਇਓ ਦੇ ਵਿੱਚ ਇੱਕ ਇਵੈਕੂਏਸ਼ਨ ਆਰਡਰ ਜਾਰੀ ਕੀਤਾ ਗਿਆ ਹੈ, ਕਿਉਂਕਿ ਉੱਥੇ ਕੈਮੀਕਲ ਜਿਹੜਾ ਆ ਉਹ ਲੀਕ ਹੋਇਆ ਆ ਟ੍ਰੇਨ ਦੇ ਇੱਕ ਡੱਬੇ ਦੇ ਵਿੱਚੋਂ। ਯੂ ਐਸ ਹਾਈਵੇ ਜਿਹੜਾ ਪੰਜਾਹ ਆ ਤੇ ਸਟੇਟ ਰਾਊਟ ਇੱਕ ਸੌ ਅਠਾਈ, ਇਸ ਨੂੰ ਜਿਹੜਾ ਆ ਬੰਦ ਕੀਤਾ ਗਿਆ ਆ। ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ। Hamilton County emergency management official ਜਿਹੜੇ ਆ ਉਹ ਇਹ ਕਹਿ ਰਹੇ ਆ ਵੀ ਟ੍ਰੇਨ ਡੀਰੇਲਮੈਂਟ ਹੋਈ ਹੈਗੀ ਆ ਤੇ ਇੱਕ ਟ੍ਰੇਨ ਦੀ ਜਿਹੜੀ ਕਾਰ ਸੀ ਅ, ਜਿਹੜਾ ਅ, ਉਹਦੇ ਵਿੱਚੋਂ ਉਹਦਾ ਬਲਬ ਓਪਨ ਹੋ ਗਿਆ, ਜਿਹਦੇ ਨਾਲ ਸਟਾਇਰੀਨ ਗੈਸ ਆ ਉਹ ਲੀਕ ਹੋ ਰਹੀ ਹੈਗੀ ਆ ਤੇ ਇਹ ਲੀਕ ਇਹ ਜਿਹੜੀ ਗੈਸ ਆ ਕਾਫੀ ਡੇਂਜਰਸ ਗਿਣੀ ਜਾਂਦੀ ਆ। ਸੋ ਉਸ ਏਰੀਏ ਚੋਂ ਲੋਕਾਂ ਨੂੰ ਇਵੈਕੂਏਟ ਕੀਤਾ ਜਾ ਰਿਹਾ ਹੈ।
ਜੀ।